ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ, ਹੁਣ ਤੇ ਗੋਡਾ ਰੱਖ ਦਿਆਂਗੇ। ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਜਿੱਥੇ ਅੱਜ ਲੋਕ 15 ਅਗਸਤ ਦੇ ਮੌਕੇ ਆਜ਼ਾਦੀ ਦਿਵਸ ਮਨਾ ਰਹੇ ਆ, ਉੱਥੇ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਕਾਲਾ ਦਿਵਸ ਮਨਾਇਆ ਜਾ ਰਿਹਾ ਹੈ। ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਗੱਲ ਕਰਦੇ ਹਾਂ ਪ੍ਰਧਾਨਾਂ ਨਾਲ ਵੀ ਕੀ ਕਾਰਨ ਹੈ ਵੀ ਅੱਜ ਦੇ ਦਿਨ ਜਿਹੜੇ ਉਹ ਅੱਜ ਕਾਲੇ ਕਾਨੂੰਨਾਂ ਦੀਆਂ ਜੋ ਆ ਫੋਟੋ ਕਾਪੀਆਂ ਜਿਹੜੀਆਂ ਫੂਕੀਆਂ ਜਾ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ ਜਾ ਰਹੀਆਂ 15 ਅਗਸਤ ਦੇ ਮੌਕੇ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹਨਾਂ ਸਰਕਾਰਾਂ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਯੂਪੀ ਦੇ ਆਸ਼ੀਸ਼ ਮਿਸ਼ਰਾ ਦੇ ਮੰਤਰੀ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਸਾਡਾ 750 ਸ਼ਹੀਦ ਜਿਹੜਾ ਦਿੱਲੀ ਵਾਲਾ, ਉਹਨਾਂ ਨੂੰ ਸ਼ਹੀਦ ਦੀ ਮਾਨਤਾ ਦਿਓ, ਮਾਨਤਾ ਦਿਓ, ਮਾਨਤਾ ਦਿਓ। ਮੋਦੀ ਸਰਕਾਰ ਮੁਰਦਾਬਾਦ। ਭਾਰਤ ਦੇਸ਼ ਆਜ਼ਾਦ ਸਾਡਾ ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਖੋਹਣ ਵਾਲੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਰੀ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ। ਆ ਤੁਸੀਂ ਦੇਖ ਸਕਦੇ ਹੋ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਗਦੇ ਜਾਣੇ। ਮੰਗ ਮੰਗ ਕੇ ਵੇਖ ਲਿਆ,
ਪ੍ਰਧਾਨ ਜੀ, ਕਿਹੜੇ ਅੱਜ ਤਿੰਨ ਕਾਨੂੰਨਾਂ ਦੀ ਜਿਹੜੀ ਆ ਤੁਸੀਂ ਕਾਪੀਆਂ ਫੂਕ ਰਹੇ ਹੋ?
ਅੱਜ ਅਸੀਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਵੇਂ ਕਾਨੂੰਨ ਲਿਆਂਦੇ ਆ ਤੇ ਇਹਨਾਂ ਦੀ ਖੁਦ ਮੁਖਤਿਆਰੀ ਪੁਲਿਸ ਨੂੰ ਉਹਨਾਂ ਨੂੰ ਦਿੱਤੀ ਆ। ਇਹ ਕਿਸਾਨ ਮਜ਼ਦੂਰ ਨੂੰ ਹੋਰ ਕੁਚਲਣ ਦੀ ਤਿਆਰੀ ਆ, ਜਾਂ ਕਿ ਜਿਸ ਤਰ੍ਹਾਂ ਕਿਸਾਨਾਂ ਦੇ ਪ੍ਰਤੀ ਜਥੇਬੰਦੀਆਂ ਆਵਾਜ਼ ਉਠਾਉਂਦੀਆਂ ਵਾ, ਸਾਨੂੰ ਖਦਸ਼ਾ ਵਾ ਵੀ ਇਹ ਇਹਨਾਂ ਨੂੰ ਬਹੁਤ ਦਬਾਅ ਹੇਠ ਗਾਂਹ ਵਾਸਤੇ ਇਹਨਾਂ ਨੂੰ ਕਿਸੇ ਦੀ ਆਵਾਜ਼ ਉਠਾਉਣ ਤੋਂ ਇਹਨਾਂ ਨੂੰ ਰੋਕਿਆ ਜਾਊਗਾ। ਇਹ ਜਿਹੜੇ ਕਾਲੇ ਕਾਨੂੰਨ ਆ, ਇਹ ਖਾਸ ਕਰਕੇ ਅਸੀਂ ਕਹਿੰਦੇ ਆ ਕਿ ਸਾਡੀਆਂ ਜਥੇਬੰਦੀਆਂ ਪ੍ਰਤੀ ਲਿਆਂਦੇ ਗਏ ਆ। ਸੋ ਅਸੀਂ ਪੂਰਨ ਤੌਰ ਤੇ ਇਹਦੀ ਨਿਖੇਧੀ ਕਰਦੇ ਹਾਂ ਔਰ ਉਹਨਾਂ ਦੀਆਂ ਅਸੀਂ ਕਾਪੀਆਂ ਸਾੜ ਕੇ ਟਰੈਕਟਰ ਮਾਰਚ ਕਰਾਂਗੇ, ਜਿਹੜਾ ਕਿ ਕਹਿੰਦੇ ਅੱਜ 15 ਅਗਸਤ ਤੇ 78 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ, ਪਰ ਸਾਡੇ ਦੇਸ਼ ਦੀ ਅੱਜ ਵੀ ਆਜ਼ਾਦੀ ਅਧੂਰੀ ਆ। ਅਸੀਂ ਉਹਦਾ ਵਿਰੋਧ ਕਰਦੇ ਹਾਂ ਔਰ ਟਰੈਕਟਰ ਮਾਰਚ ਕਰਕੇ ਲੋਕਾਂ ਤੱਕ ਜਾਗਰਤ ਕਰਾਂਗੇ ਵੀ ਇਹ ਜਿਹੜੀਆਂ ਸਰਕਾਰਾਂ ਇਹ ਸਾਨੂੰ ਹੱਕ ਦੇਣ ਨੂੰ ਤਿਆਰ ਨਹੀਂ, ਇਹ ਸਾਡੇ ਵਿਰੋਧ 'ਚ ਖੜੀਆਂ ਵਾ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਅਸੀਂ ਜਿਹੜਾ ਆਪਣਾ ਸ਼ੰਭੂ ਵਾਲਾ ਮੋਰਚਾ ਵਾ, ਜਿਹਦੇ ਵਿੱਚ ਸਾਡੇ ਵੱਡੇ ਮਸਲੇ ਆ, 12 ਮੰਗਾਂ ਅਸੀਂ ਸਰਕਾਰ ਪ੍ਰਤੀ ਰੱਖੀਆਂ ਵਾ, ਜੋ ਸਾਡਾ ਸਾਂਝੇ ਮੋਰਚੇ ਨੇ ਇਹ ਉੱਥੇ ਮੋਰਚਾ ਲਾਇਆ ਵਾ, ਜਦ ਤੱਕ ਸਾਨੂੰ ਐਮਐਸਪੀ ਦੀ ਗਰੰਟੀ ਕਾਨੂੰਨ, ਜਦ ਤੱਕ ਸਾਡੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਸ਼ਹੀਦ ਹੋਇਆ ਸ਼ੁਭਕਰਨਜੀਤ ਸਿੰਘ, ਉਹਨਾਂ ਦਾ ਨਿਆਂ ਨਹੀਂ ਮਿਲਦਾ, ਜਿਹੜਾ ਸਾਡਿਆਂ ਅਗਾੜੀ ਕੰਧਾਂ ਕੀਤੀਆਂ ਗਈਆਂ, ਜਿਹੜੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਆ, ਉਹਨਾਂ ਦਾ ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸਾਡੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਤਤਪਰ ਰਹਿਣਗੀਆਂ ਔਰ ਐਮਐਸਪੀ ਦੀ ਗਰੰਟੀ ਲੈ ਕੇ ਰਹਿਣਗੀਆਂ। ਬਾਕੀ ਜਿਹੜੇ ਇਹਨਾਂ ਨੇ ਸਾਡੇ ਯੂਪੀ ਦੇ ਵਿੱਚ ਕਿਸਾਨ ਇੱਕ ਜੀਪ ਥੱਲੇ ਦੇ ਕੇ ਉੱਥੋਂ ਦੇ ਮੰਤਰੀ ਨੇ ਦਰੜੇ ਸੀਗੇ, ਉਹਨਾਂ ਨੂੰ ਵੀ ਸਲਾਖਾਂ ਪਿੱਛੇ ਘਲਾ ਕੇ ਰਵਾਂਗੇ। ਜੋ ਸਰਕਾਰ ਮੰਨੀ ਸੀ ਸੈਂਟਰ ਸਰਕਾਰ ਵੀ ਅਸੀਂ ਜਿਹੜਾ ਤੁਹਾਡਾ 750 ਸ਼ਹੀਦ ਹੋਇਆ ਕਿਸਾਨ ਤੇ ਮਜ਼ਦੂਰ, ਉਹਦੇ ਵਾਸਤੇ ਅਸੀਂ ਇੱਕ ਜਗ੍ਹਾ ਦੇਵਾਂਗੇ ਦਿੱਲੀ ਦੇ ਵਿੱਚ, ਜਿਹੜੀ ਉਹਨਾਂ ਦੀ ਯਾਦਗਾਰ ਬਣਾਈ ਰਹੂਗੀ, ਬਣਾਈ ਜਾਊਗੀ। ਔਰ ਸਾਰੀਆਂ ਗੱਲਾਂ ਤੋਂ ਇਹ ਸਰਕਾਰਾਂ ਮੁੱਕਰੀਆਂ ਵਾ। ਅਸੀਂ ਅੱਜ ਅਧੂਰੀ ਆਜ਼ਾਦੀ ਨੂੰ ਮਨਾ ਕੇ ਔਰ ਲੋਕਾਂ ਤੱਕ ਇਹ ਮੈਸੇਜ ਪਹੁੰਚਾਵਾਂਗੇ ਕਿ ਅਸੀਂ ਆਜ਼ਾਦ ਨਹੀਂ ਹੋਏ, ਜਦ ਤੱਕ ਅਸੀਂ ਆਪਣੇ ਹੱਕ ਨਹੀਂ ਲੈਂਦੇ, ਉਦ ਤੱਕ ਅਸੀਂ ਬੈਠਾਂਗੇ ਨਹੀਂ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਮਸਲਾ ਇਹ ਵੀ ਆ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਿਸਾਨਾਂ ਦੇ ਹੱਕਾਂ ਨੂੰ ਚੁੱਕਣ ਵਾਸਤੇ ਬਣੀਆਂ ਨੇ, ਪਰ ਅੱਜ ਦੀ ਡੇਟ ਦੇ ਵਿੱਚ ਜਥੇਬੰਦੀਆਂ ਵੱਲੋਂ ਕੋਈ ਕਿਸੇ ਦਾ ਪਿੰਡ 'ਚ ਝਗੜਾ ਹੋ ਜਾਂਦਾ, ਕੋਈ ਕਿਸੇ ਦਾ, ਸਾਰੇ ਆਪਣੇ ਆਪਣੇ ਬੰਦੇ ਦੀ ਹੋਂਦ ਬਚਾਉਣ 'ਚ ਲੱਗੀਆਂ ਨੇ। ਇਹਦਾ ਕੀ ਕਾਰਨ ਹੈ?
ਦੇਖੋ ਜੀ, ਆਪੋ ਆਪਣੀ ਬੰਦੇ ਦੀ ਸੋਚ ਆ। ਅਸੀਂ ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣੇ ਪ੍ਰਤੀ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਕਿਸੇ ਦਾ ਕਦੀ ਵੀ ਕਿਸੇ ਦੇ ਕੋਈ ਧੱਕੇਸ਼ਾਹੀ ਦੇ ਅਸੀਂ ਖਿਲਾਫ ਖਲੋਨੇ ਹਾਂ। ਸਾਨੂੰ ਕੋਈ ਪਾਰਟੀਬਾਜ਼ੀ ਨਹੀਂ, ਭਾਵੇਂ ਅਸੀਂ ਆਪਣੇ ਬੰਦੇ ਨਾਲ ਵੀ ਗਏ ਹੋਈਏ, ਪਰ ਲੇਕਿਨ ਅਸੀਂ ਇਨਸਾਫ ਹੀ ਕਰਕੇ ਆਉਂਦੇ ਹਾਂ।
ਕਿਉਂ ਚਾਹੀਦਾ ਇਨਸਾਫ ਹੈ, ਕਿਉਂਕਿ ਜਿਹੜੇ ਇਹ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ, ਨਾ ਕਿ ਅਗਲੇ ਦੇ ਹੱਕ ਖੋਹਣੇ ਚਾਹੀਦੇ ਆ।
ਕਿਉਂਕਿ ਅਸੀਂ ਆਪਣੀ ਜਥੇਬੰਦੀ ਦੀ ਜ਼ਿੰਮੇਵਾਰੀ ਚੁੱਕ ਸਕਦੇ ਹਾਂ, ਲੇਕਿਨ ਬਾਕੀ ਜਥੇਬੰਦੀਆਂ ਦੀ ਅਸੀਂ ਜ਼ਿੰਮੇਵਾਰੀ ਨਹੀਂ ਚੁੱਕ ਸਕਦੇ। ਲੇਕਿਨ ਸਾਡੀ ਜਥੇਬੰਦੀ ਜਿੱਥੇ ਵੀ ਜਾਂਦੀ ਆ, ਉਹ ਇਨਸਾਫ ਨੂੰ ਲੜਦੀ ਆ। ਸਾਨੂੰ ਆਪਣਾ ਪਰਾਇਆ ਕੋਈ ਨਹੀਂ, ਸਾਡੇ ਸਾਰੇ ਆਪਣੇ ਆ। ਜਿੰਨਾ ਕਿਸਾਨ ਮਜ਼ਦੂਰ ਆ, ਇਹ ਸਾਰਾ ਆਪਣਾ ਵਾ। ਅਸੀਂ ਹੱਕਾਂ ਪ੍ਰਤੀ ਲੜਦੇ ਆ ਔਰ ਜਿੰਨਾ ਅਸੀਂ ਹੱਕਾਂ ਪ੍ਰਤੀ ਲੜਦੇ ਆ, ਓਨਾ ਵੱਧ ਤੋਂ ਵੱਧ ਸਾਡਾ ਲੋਕ ਸਾਥ ਦੇ ਰਹੇ ਆ।
ਇਹ ਸਨ ਆਪਣੇ ਇੱਥੇ ਅੰਮ੍ਰਿਤਸਰ ਦੇ ਮੀਤ ਪ੍ਰਧਾਨ ਸਰਦਾਰ ਗੱਗੋਮਾਹਲ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੀਆਂ ਅੱਜ ਦੀਆਂ ਜਥੇਬੰਦੀਆਂ, ਜਿੱਦਾਂ ਕੁਝ ਪਿੰਡਾਂ 'ਚ ਲੈ ਕੇ ਧੜੇਬੰਦੀਆਂ ਨੂੰ ਪੈਦਾ ਕੀਤਾ ਜਾ ਰਿਹਾ, ਉਹਨਾਂ ਦੇ ਜਿਹੜਾ ਅਸੀਂ ਵਿਰੋਧ ਕਰਦੇ ਹਾਂ ਇਹਨਾਂ ਲੋਕਾਂ ਦਾ, ਤੇ ਅੱਜ ਦੇ ਜਿਹੜੇ ਉਹ ਤਿੰਨ ਕਾਨੂੰਨ ਜਿਹੜੇ ਸਰਕਾਰ ਵੱਲੋਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਦਾ ਵੀ ਭਾਰੀ ਵਿਰੋਧ ਕਰਦੇ ਹਾਂ। ਮੈਂ ਜਸਦੀਪ ਢਿੱਲੋਂ ਗੱਗੋ।